ਮੇਰੇ ਵੀਰੇ ਮਿਸਤਰੀ ਜੀ ਕੋਲ ਪਹੁੰਚ ਗਏ ਆ। ਹਾਂਜੀ ਬਾਬਾ ਜੀ, ਇਹ ਕਿਹੜੇ ਘੋੜੇ ਦੀ ਹੈ ਜੀ?
ਇਹ ਗੁੰਤਾਸ ਦੀ ਆ।
ਤੇ ਕੀ ਮੁੱਲ ਮਾਲ ਕਰਦੇ ਆ? ਇਹਦਾ ਕੱਦ ਜ਼ਿਆਦਾ ਨਾ।
ਹਾਂ, ਆਪਾਂ ਦੋਵਾਂ ਦੇ ਪੱਤੀ ਮੰਗਦੇ ਆ।
ਭਰਾ ਦੀ ਦੁਕਾਨ ਕਰਿਆਨਾ ਸਟੋਰ।
ਹਾਂ ਜਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਜੀ। ਤੇ ਅੱਜ ਦਾ ਵਲੌਗ ਕਰਦੇ ਆ ਸਟਾਰਟ ਆਪਾਂ। ਅੱਜ ਜਾਣਾ ਜੀ ਆਪਾਂ ਮਲੋਟ ਤੇ ਬਾਬੇ ਸ਼ਹੀਦਾਂ ਸਿੰਘਾਂ ਦੇ ਆਪਾਂ ਨਾ ਤੂੜੀ ਦੀ ਟਰਾਲੀ ਦੇਣੀ ਸੀਗੀ ਤੇ ਅੱਜ ਉਹ ਲੈ ਕੇ ਜਾ ਰਹੇ ਆ ਆਪਾਂ, ਤੇ ਨਾਲ ਜਗਨੂਰ ਸਿੰਘ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਜਗਨੂਰ ਹੁਣੀ ਪਹੁੰਚ ਜਾਂਦੇ ਨੇ ਟਾਈਮ ਤੇ ਟਾਈਮ ਪਹੁੰਚ ਜਾਂਦੇ ਨੇ ਮੇਰੇ ਵੀਡੀਓ।
ਨਹੀਂ ਬਈ, ਆਉਣਾ ਪੈਂਦਾ, ਮੇਰੇ ਬਿਨਾ ਫਿਰ ਵਲੌਗ ਅਧੂਰਾ ਰਹਿ ਜਾਂਦਾ।
ਹਾਂ ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ।
ਫਿਰ ਅੱਧ ਵੀ ਏ।
ਅੱਧ ਵੀ ਦੇਣਾ ਮਿੱਤਰੋ, ਅੱਧ ਵੀ ਦੇਣਾ ਫਿਰ ਮੁੰਡੇ ਨੂੰ ਆਪਾਂ, ਤੇ ਫਿਰ ਟਾਈਮ ਤੇ ਟਾਈਮ ਪਹੁੰਚ ਜਾਂਦਾ ਮੁੰਡਾ।
ਸਹੀ ਹੈ।
ਤੇ ਚੱਲਦੇ ਆ ਆਪਾਂ ਤੇ ਨਾਲੇ ਤੁਹਾਨੂੰ ਬਾਬਿਆਂ ਦੇ ਆਪਾਂ ਘੋੜੇ ਵਿਖਾਉਣੇ ਜਾ ਕੇ, ਤੇ ਇੱਕ ਭਰਾ ਨੂੰ ਵੀ ਮਿਲਣਾ, ਤੇ ਟਰੈਕਟਰ ਤੇ ਆਪਾਂ ਟਰੈਕਟਰ ਦਾ ਵੀ ਕੰਮ ਕੁਮ ਕਰਾ ਕੇ ਲਿਆਉਣਾ ਅੱਜ।
ਟਰੈਕਟਰ ਦੀ ਲਵਾ ਕੇ ਛਤਰੀ ਅਗਲੇ ਬਾਈ ਜੀ, ਟਾਇਰ ਮੌਨਸਟਰ ਪਵਾ ਦੇਣੇ ਆ,
ਮੌਸਟਰ ਟਰੱਕ ਕਰਾ ਦੇਣਾ ਮੋਡੀਫਾਈ।
ਬਸ ਸਿਰਾ ਕਰਾ ਦੇਣਾ।
ਤੇ ਆਜੋ ਫਿਰ ਚੱਲੀਏ। ਸਤਿ ਸ੍ਰੀ ਅਕਾਲ।
ਚਲੋ ਜੀ।
ਲਓ ਮੇਰੇ ਵੀਰੋ, ਟਰਾਲੀ ਲਈ ਆ ਪਾਪਾ ਤੇ ਹੁਣ ਤੁਰਦੇ ਆ। ਆ ਜਾ ਓਏ। ਹੈਂ। ਲਓ ਮਿੱਤਰੋ, ਪਹੁੰਚ ਚੁੱਕੇ ਆ। ਲਓ ਮਿੱਤਰੋ, ਪਹੁੰਚ ਚੁੱਕੇ ਆ ਬਾਬਿਆਂ ਡੇਰੇ ਤੇ।
ਪਹੁੰਚ ਗਏ।
ਹਾਂ,
ਇਹ ਉਹ ਕਰਦਾ, ਜੋ ਟੈਸਟ ਕਰਦਾ ਟਰੈਕਟਰ। ਸ਼ਾਬਾ, ਹੁਣ ਮੋੜ ਦੇ, ਹੁਣ ਘੁਮਾ ਦੇ, ਮਾੜਾ ਸਿੱਧਾ ਕਰ। ਜਾ ਜਾ, ਕੋਈ ਨੀ, ਲੱਕੜ ਗਈ ਲੱਕੜ। ਉਹ ਕੋਈ ਨੀ, ਕੋਈ ਨੀ, ਕੋਈ ਨੀ, ਚੱਲ। ਆ ਕੁੱਤਾ ਨਾ ਜੇ।
ਓਏ, ਇਹ ਆ ਬਿਮਾਰ ਹੋਇਆ ਪਿਆ।
ਇਹ ਲੁੱਕ ਗਿਆ ਥੱਲੇ,
ਇਹਨੂੰ ਜਾਣ ਦੇ ਆਪਣੀ
ਇਹ ਥੱਲੇ ਨਾ ਆ ਜੇ।
ਪਰਾਂ ਨੂੰ ਸਾਈਡ ਕਰ।
ਹੈਰੀ ਪਰਾਂ ਰੱਖ ਟੋਕਾ ਹੀ ਇੱਧਰ। ਰੁਕ ਜਾ, ਨਹੀਂ ਗੱਲ ਬੰਨੀ। ਚੱਲ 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 ਚੱਲ, ਆਹ ਲੱਕੜਾਂ ਤੋਂ ਨਿੱਕੇ। ਚੱਲ ਚੱਲ ਚੱਲ
ਪੂਰੀ ਜੀ ਨਹੀਂ ਰਿਹਾ।
ਚੱਲ
ਵੇਖਿਆ ਬਾਬਾ ਜੀ ਮਗਰ?
ਚੱਲ ਚੱਲ
ਇਹਨੂੰ ਬੰਨ ਲਓ ਯਾਰ, ਇਹਨੇ ਥੱਲੇ ਆ ਜਾਣਾ ਫਿਰ।
ਨਹੀਂ ਆਉਂਦਾ, ਨਹੀਂ।
ਐਵੇਂ ਪਾਪ ਲਾਓ।
ਚੱਲ।
ਹੈਂ?
ਪਿਆਰੀ ਬੈਠਾ ਥੱਲੇ ਟਾਇਰ ਨਾਲ।
ਉਹ ਭੱਜਣ ਨਹੀਂ ਡਿਆ, ਉਹ ਆਂਦਾ ਮੈਂ ਨਾਲ ਜਾਣਾ ਹੈਰੀ ਦੇ।
ਨਾਲ ਨਹੀਂ, ਟਾਇਰ ਤੋਂ ਤੇ।
ਚੱਲ ਫੇਰ ਆ ਗਿਆ, ਫੇਰ ਆ ਗਿਆ ਤਾਂ। ਉਹ ਥੱਲੇ ਆ ਜੀਗਾ।
ਕੀ ਗੱਲ ਹੈ? ਪਤਾ ਨਹੀਂ ਇਹ।
ਜਾ, ਇਹ ਐਂ ਲੋਕ ਹੁੰਦੇ ਜਰਮਨ ਚ ਬਿਮਾਰ ਹੋ ਜਾਂਦੇ ਨੇ।
ਆ ਉਹਨੂੰ ਮਾੜਾ
ਪਰਾਂ ਨੂੰ ਰੱਖ ਮਾੜੀ ਜੀ। ਚੱਲ।
ਜਾਣ ਤਾਂ ਸਿੱਧੀ।
ਅੱਛਾ ਸਿੱਧੀ। ਹਾਂ, ਇਹ ਵੱਟ ਲਾ, ਚੱਲ ਚੱਲ। ਹਾਂ, ਬੈਕ ਕਰ ਦੇ ਥੋੜੀ ਇੱਥੋਂ ਬਸ ਸਿੱਧੀ। ਐ ਨੂੰ ਕੱਟ ਇੱਧਰ ਕੀ। ਹਾਂ, ਚੱਲ ਚੱਲ ਚੱਲ। ਲਵਾ ਲਿਓ ਅਸੀਂ। ਬਾਬੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇਹ ਆਪਣਾ ਕਿਹੜਾ ਘੋੜਾ ਹੈ ਜੀ?
ਇਹ ਮਹਾਰਾਜ ਦੀ ਗੱਦੀ ਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ।
ਅੱਛਾ ਜੀ, ਤੇ ਕਿੰਨੇ ਚਿਰ ਦਾ ਹੋ ਗਿਆ ਜੀ ਇਹ?
ਇਹ ਹੋ ਗਿਆ 3.5 ਸਾਲਾਂ ਦਾ।
ਠੀਕ ਹੈ ਜੀ। ਤੇ ਇਹਦੀ ਮਾਂ ਨੁਕਰੀ ਸੀ?
ਨਹੀਂ, ਇਹਦੀ ਮਾਂ ਨੇ ਇਹ ਵੱਡੇ ਜਿਹੜਾ ਛੋਟਾ ਹਬੋਰ ਵਾਲਾ ਤਾਰੀ ਵਾਲੇ ਘੋੜੇ ਦੀ ਮਾਂ ਸੀ।
ਹਾਂਜੀ। ਹਾਂਜੀ।
ਤੇ ਜਿਹੜਾ ਇਹਦਾ ਪਿਓ ਆ ਮੱਝੂ ਕੇ ਲੈਣ ਦਾ, ਫੌਜੀ ਦਾ ਜਿਹੜਾ ਬੱਚਾ ਬੁਲੰਦ, ਬੁਲੰਦ ਉਹਦਾ ਬੱਚਾ।
ਹਾਂਜੀ। ਉਹ ਵੀ ਅੱਛਾ ਜੀ।
ਇਹ ਗਾਂ ਬੁਲੰਦ ਦਾ ਪੋਤਰਾ।
ਤੇ ਇਹਦੀ ਮਾਂ ਚੰਬੀ ਸੀ ਕਿ ਨੁਕਰੀ?
ਚੰਬੀ, ਲਾਲ ਚੰਬੀ।
ਲਾਲ ਚੰਬੀ ਸੀ ਜੀ।
ਪੰਜ ਕਲਿਆਣੀ ਜੀ ਸੀ ਤਕਰੀਬਨ, ਬਾਹਲੀ ਚੰਬੀ ਨਹੀਂ।
ਕਿੰਨੀ ਹਾਈਟ ਕਰ ਗਿਆ ਜੀ?
ਇਹ ਹੋਊਗਾ 61 ਫੁੱਟ ਦੇ ਨੇੜੇ ਤਾਂ।
ਹਾਂ।
ਇੰਨਾ ਕੁ। ਇਹਦੇ ਪਿਓ ਦਾ 64 ਆ।
ਠੀਕ ਹੈ।
ਇਹਦੀ ਮਾਂ ਥੱਲੇ ਦੁੱਧ ਹੈ ਨਹੀਂ ਜਮਾਂ ਹੀ।
ਠੀਕ ਹੈ ਜੀ। ਅੱਛਾ ਜੀ।
ਉੱਕਾ ਹੀ ਹੈ ਨਹੀਂ ਸੀ।
ਉਹਦਾ ਹੀ ਫਰਕ ਹਾਂ।
ਉਦੋਂ ਬਾਅਦ ਇਹਨੂੰ ਫਿਰ ਕਿਸੇ ਨੇ ਬਦਾਮ ਜੇ ਪਾ ਦੇ ਸੀਗੇ।
ਅੱਛਾ ਅੱਛਾ।
ਤੇ ਫਿਰ ਵੀ ਤਾਂ ਖਿੱਚੀ ਜਾਂਦਾ ਹੈ ਹੁਣ ਵੀ ਮਾੜਾ ਮੋਟਾ ਦਾ।
ਚਲੋ ਕੋਈ ਨਹੀਂ, ਕਰ ਜਾਊਗਾ।
ਬਾਕੀ ਇਹਦਾ ਮਹਾਰਾਜ ਦਾ ਆਪਾਂ ਤੇ ਕੀ ਬਿਲਕੁਲ।
ਸਹੀ ਗੱਲ, ਸਹੀ ਗੱਲ, ਸਹੀ। ਹੋਰ ਜੀ ਭਾਊ ਜੀ?
ਵਧੀਆ।
ਇਹ ਬਾਬਾ ਜੀ ਕਿਹੜੇ ਘੋੜੇ ਦਾ ਬੱਚਾ ਵਾ?
ਇਹ ਬਾਦਲਗੜ੍ਹ ਵਾਲੇ ਦਾ, ਜਿਹੜਾ ਉਹ ਆਪ ਹੈਗਾ ਗੁਲਜ਼ਾਰ ਦਾ।
ਅੱਛਾ ਜੀ। ਅੱਛਾ ਜੀ, ਇਹ ਗੁਲਜ਼ਾਰ ਦਾ ਪੋਤਾ ਆ ਗਿਆ।
ਹਾਂਜੀ।
ਠੀਕ ਹੈ ਜੀ। ਆ ਸਿੰਘ ਨਹਾ ਕੇ ਆਇਆ ਹੁਣ।
ਆ ਸੇਵਾਦਾਰ ਸਿੰਘ।
ਵਿਖਾ ਤਾ ਜੀ। ਬਾਹਰ ਹੀ ਵਿਖਾ ਸ਼ੇਰ
ਵਿਖਾਈ ਜਾਨਾ।
ਗੇਟ ਦਾ ਨਹੀਂ, ਮੈਂ ਜਮਾਂ ਨਹੀਂ ਮਾਰਦੀ ਘੋੜੀ।
ਦੀ ਘੋੜੀ। ਡਰ ਨਾ।
ਹਾਂਜੀ ਬਾਬਾ ਜੀ, ਇਹ ਕਿਹੜੇ ਘੋੜੇ ਦੀ ਹੈ ਜੀ?
ਇਹ ਗੁੰਤਾਸ ਦੀ ਆ।
ਠੀਕ ਹੈ ਜੀ। ਤੇ ਮਾਂ ਇਹਦੀ?
ਮਾਂ ਜਿਹੜਾ ਆਪਣਾ 21 ਰੁਪਏ ਵਾਲਾ ਸੂਰਜ ਘੋੜਾ ਉਹਦੀ।
ਅੱਛਾ ਇੱਕ। ਠੀਕ ਹੈ ਜੀ। ਠੀਕ ਹੈ। ਕਿੰਨੇ ਚਿਰ ਦੀ ਹੋ ਗਈ?
ਉਹਦਾ ਬਾਪ। ਇਹ ਹੋ ਗਈ 8 ਮਹੀਨਿਆਂ ਦੀ।
8 ਮਹੀਨਿਆਂ ਦੀ। ਠੀਕ ਹੈ, ਠੀਕ ਹੈ, ਵਧੀਆ। ਤੇ ਉਹ ਪਰਲੀ ਘੋੜੀ?
ਉਹ 6 ਸਾਲਾਂ ਦੀ।
6 ਸਾਲਾਂ ਦੀ। ਠੀਕ ਹੈ ਜੀ।
ਇਹਦੇ ਇੱਕ ਹੀ ਆ ਸਵਾਲ।
ਬਾਕੀ ਜਮਾਂ ਸਾਫ ਆ।
ਠੀਕ ਹੈ, ਵਧੀਆ। ਤੇ ਹੁਣ ਖਾਲੀ ਗਏ ਗੱਭਣੇ?
ਨਹੀਂ ਨਹੀਂ, ਗੱਭਣ ਆ।
ਕਿਹੜੇ ਘੋੜੇ ਤੋਂ ਜੀ?
ਹੁਣ ਮਹਾਰਾਜ ਦੇ ਘੋੜੇ ਤੋਂ ਗੱਭਣ ਆ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਜੀ।
ਬਾਬਾ ਜੀ, ਆਹ ਕਿਹੜੇ ਘੋੜੇ ਦਾ ਵਛੇਰਾ ਜੀ?
ਇਹ ਹੈਗਾ ਦਿਲਬਾਗ ਰਣੀਆਂ ਦਾ, ਤੇ ਇਹ ਜਿਹੜੀ ਮਾਂ ਉਹ ਕਾਲੇ ਕਾਂਟੇ ਦੀ, ਉਹ ਤੁਹਾਡੇ ਨੇੜੇ ਹੀ ਬੱਦੂ ਵਾਲੇ ਦੀ।
ਅੱਛਾ, ਹਾਂ ਠੀਕ।
ਗਏ ਹਨਾ ਨੂਰ ਆਪਾਂ ਵੇਖਣੇ, ਜਿਹਦੀ ਅੱਖ ਖਰਾਬ ਹੋ ਗਈ ਸੀ ਨਾ, ਉਹਦੀ ਹੈ ਬੱਚਾ।
ਹਾਂ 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 ਹਾਂਜੀ। ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਇਹ ਹੋਊਗਾ 18 ਕੁ ਮਹੀਨਿਆਂ ਦਾ, ਬਾਕੀ ਤੁਹਾਡੇ ਹੱਥਾਂ 'ਚ ਤੁਹਾਨੂੰ ਪਤਾ ਹੀ ਆ।
ਠੀਕ ਹੈ ਜੀ। ਠੀਕ।
ਇਹ ਆਪਣੇ ਸਾਰੇ ਦਲ ਪੰਥ ਦੇ ਹੀ ਘੋੜੇ ਆ।
ਅੱਛਾ ਜੀ।
ਉਹ ਜਿਹੜਾ ਨੁੱਕਰ ਤੇ ਪੰਜਾਬ ਨਸਲ ਦਾ ਜਿਹੜਾ ਠੱਠੀਆਂ ਵਾਲਾ ਘੋੜਾ ਮਸ਼ਹੂਰ ਹੋਇਆ, ਹਾਂ ਉਹਦਾ ਬੱਚਾ, ਤੇ ਇੱਕ ਉਹ ਪਰਾਂ ਉਹ ਵੀ ਉਹਦਾ ਬੱਚਾ, ਉਹ ਪਰਾਂ ਖੜਾ।
ਅੱਛਾ ਜੀ, ਸਾਡੇ ਗਵਾਂਢੀ ਆ। ਠੀਕ ਹੈ ਜੀ।
ਇਹ ਉਹ ਜੱਸੇ ਤੋਂ ਘਰੇ ਹੀ ਉਹਨਾਂ ਦੇ ਠੱਠੀਆਂ ਦੇ ਘੋੜੀ ਮੇਟ ਹੋਈ ਸੀਗੀ।
ਠੀਕ ਹੈ ਜੀ।
ਆਪਣੀ ਘੋੜੀ ਉਹ ਜਿਹੜੇ ਬਾਬਾ ਘੋੜਾ ਉਹਦੀ ਮਾਂ ਤੇ ਉਹ ਜਿਹੜੇ ਘੋੜੇ ਦੀ ਮਾਂ ਇਕੱਠੀ ਆ। ਉਹ ਵੇਖੋ ਜਮਾਂ ਕਾਲਾ, ਦੋ ਪੈਰ ਚਿੱਟਿਆਂ ਵਾਲਾ। ਉਹ ਘੋੜੀ ਹੈ ਤਾਂ ਚੰਬੀ ਸੀ, ਪਰ ਜਿਵੇਂ ਤੱਕ ਬਾਈ ਘੋੜਾ ਦੇਈਦਾ ਸੀ ਉਵੇਂ ਦੇ ਬੱਚੇ ਦੇਈ ਜਾਂਦੇ ਸੀਗੇ।
ਠੀਕ ਹੈ। ਠੀਕ ਹੈ ਜੀ।
ਆ ਬਾਕੀ ਸਾਰੇ ਘੋੜੇ ਗੁਰੂ ਘਰ ਦੇ ਆ।
ਤੇ ਆਹ ਆਪਣੀ ਬਾਈ ਪਹਿਲੀ ਘੋੜੀ ਦਾ ਬੱਚਾ ਲਾਡੋ ਦਾ,
ਉਹ ਤੁਹਾਡੇ
ਹਾਂ, ਆਪਣੀ ਲਾਡੋ ਘੋੜੀ।
ਇਹ ਉਹਦਾ ਬੱਚਾ। ਇਹਦੀ ਉਮਰ ਕਿੰਨੀ ਹੋ ਗਈ?
ਇਹ ਹੋਊਗਾ ਲਗਭਗ 5-6 ਸਾਲਾਂ ਦਾ।
ਠੀਕ ਹੈ ਜੀ। ਬੱਕਰਾ ਵਾ ਬਾਈ ਬੜਾ ਰੱਖਿਆ ਜੀ।
ਇਹ 2 ਸਾਲਾਂ ਦਾ, 45 ਇੰਚ ਹਾਈਟ ਆ, 45
ਅੱਛਾ ਜੀ, 2 ਸਾਲਾਂ ਦਾ। ਕਿੰਨੀ ਜੀ? ਅੱਛਾ ਜੀ। ਇਹ ਬੱਕਰੇ ਨੇ ਭਲਾ ਹਾਈਟ ਉੱਥੋਂ ਪਿੱਛੋਂ ਮਿਲਦੇ ਕਿ ਅੱਗੋਂ ਹੁੰਦੇ ਤੋਂ?
ਇੱਥੋਂ ਪਿੱਛੋਂ।
ਅੱਛਾ ਜੀ, ਇਹਨਾਂ ਦੀ ਪਿੱਛੋਂ ਬਣੀ ਦੀ ਹਾਈਟ ਹੈ।
ਤੇ ਆ ਇਹਦੇ ਹੀ ਬੱਚੇ ਆ,
ਅੱਛਾ ਜੀ। ਤੇ
ਚਿੱਟੇ ਆਉਂਦੇ ਘੱਟੋ ਘੱਟ ਇਹਦੇ 30 ਤੋਂ 35 ਦੇ ਕਰੀਬ ਇਹਦੇ ਬੱਚੇ ਆ ਗਏ।
ਅੱਛਾ, ਤੇ ਬਾਹਰ ਦੀਆਂ ਬੱਕਰੀਆਂ ਦੇ ਛੱਡ ਦਿੰਦੇ ਜੇ?
ਹਾਂ, ਛੱਡ ਦਿੰਦੇ ਆਪਾਂ 2100 ਰੁਪਿਆ ਫੀਸ ਲੈਂਦੇ ਆਪਾਂ।
ਕੀ ਫੀਸ ਲੈਂਦੇ ਜੇ? ਅੱਛਾ ਜੀ,
ਜਿਹੜੇ ਜਾਲੇ ਬਾਹਲੇ ਮਿੱਤਰ ਪਿਆਰੇ ਉਹ ਵੀ ਚੱਲਦਾ
ਠੀਕ ਹੈ ਜੀ। ਤੇ ਇਹ ਦੂਜਾ ਕੀ ਹੁੰਦਾ ਨਾਂ ਲੈਂਦੇ ਆ, ਪਿਓਰ ਬੀਟਲ?
ਜਮਾਂ ਪਿਓਰ ਆ ਇਹ, ਵੈਸੇ ਸੋਝ ਆ ਜਾਂਦੇ ਇਰਾਨੀ।
ਠੀਕ ਹੈ। ਤੇ ਬੱਚੇ ਵੀ ਜਮਾਂ ਪਿਓਰ ਕੱਢਦਾ।
ਹਾਂ, ਤੁਹਾਡੇ ਸਾਹਮਣੇ ਬੱਚੇ ਆ।
ਤੇ ਆ ਬੱਕਰੀ?
ਇਹ ਬੱਕਰੀ ਦੇ ਬੱਚੇ ਆ, ਕਾਲੀ ਦੇ ਆ, ਕਾਲੀ ਤੇ ਚਿੱਟੇ।
ਅੱਛਾ ਜੀ। ਤੇ ਇਹ ਵੀ ਪਿਓਰ ਬੀਟਲ ਹੈ?
ਇਹ ਪਿਓਰ ਜਮਾਂ, ਇਹ ਓਰੀਜਨਲ ਜਮਾਂ ਬੀਟਲ ਆ।
ਠੀਕ ਹੈ।
ਉਹ ਹੈਦਰਾ ਸੋਹਣੀ ਆ।
ਤੇ ਕੋਈ ਵੇਚਣ ਵਾਲਾ ਹੈਗਾ? ਇਹ ਹੈਗੇ ਆਪਣੇ ਕੋਲ ਪਠੌਰੇ ਆ ਵੱਡੇ ਜੀ?
ਆਹ ਦੋਵੇਂ ਵਿਕਾਊ ਹੀ ਆ। ਹਾਂਜੀ ਹਾਂਜੀ,
ਮਾੜਾ ਇਹ ਫੜੋ ਇਹਨਾਂ ਨੂੰ।
ਇੱਕ ਮਿੰਟ, ਆ ਦੋਵੇਂ ਆ।
ਠੀਕ ਹੈ ਜੀ। ਇਹ ਦੋਵੇਂ ਵਿਕਾਊ ਨੇ।
ਇਹ 8.25 8 ਮਹੀਨਿਆਂ ਦੇ ਆ।
ਤੇ ਕੀ ਮੁੱਲ ਮਾਲ ਕਰਦੇ? ਐਂਦਾ ਕੱਦ ਜ਼ਿਆਦਾ ਨਾ?
ਹਾਂ, ਇਹ ਆਪਾਂ ਦੋਵਾਂ ਦੇ 32 ਮੰਗਦੇ ਆ।
ਇਹ ਦੋਵਾਂ ਦਾ 32,000 ਰੁਪਈਆ। ਠੀਕ ਹੈ। ਚਲੋ ਆਪਦਾ ਫੋਨ ਨੰਬਰ ਬੋਲ ਦਿਓ ਜੇ ਕਿਸੇ ਨੂੰ।
ਉਹ ਸੀਗਾ 62393 43010।
ਠੀਕ ਹੈ। ਚਲੋ ਮਿੱਤਰੋ, ਪੁੱਛ ਲਿਓ ਜੇ ਕਿਸੇ ਨੇ ਲੈਣਾ ਹੋਇਆ ਪਠੋਰਾ ਨੂੰ।
ਤੇ ਵੀਰਿਓ, ਬਾਬਾ ਜੀ ਦੇ ਘੋੜਿਆਂ ਦੇ ਦਰਸ਼ਨ ਕਰਾਏ ਤੁਹਾਨੂੰ, ਤੇ ਹੁਣ ਆਪਾਂ ਚੱਲਦੇ ਆਂ ਆਪਣੇ ਯਾਰ ਤੇ ਦਿਖਾਉਣੇ ਆ ਤੁਹਾਨੂੰ ਦੁਕਾਨ ਤੇ ਚੱਲਦੇ ਆ ਨਿਕਲ ਕੇ, ਨਹੀਂ ਨੂਰ?
ਹਾਂਜੀ ਬਿਲਕੁਲ।
ਹਾਂ, ਦੁਕਾਨ ਤੇ ਜਾ ਕੇ 10 ਮਿੰਟ ਬਹਿੰਦੇ ਆ ਤੇ ਮਿਸਤਰੀ ਆ ਰਿਹਾ, ਕੀਤੀ ਗੱਲ ਉਹਦੇ ਨਾਲ, ਫਿਰ ਆਪਾਂ ਦਿਖਾਉਣੇ ਆ ਤੁਹਾਨੂੰ ਜਲਦੀ।
ਤੇ ਲਾਉਣੇ ਆ Tractor ਤੇ। ਤੇ ਆ ਜਾਓ ਫਿਰ ਮੇਰੇ ਵੀਰਿਓ। ਲਓ ਮੇਰੇ ਵੀਰਿਓ, ਲਓ ਮੇਰੇ ਵੀਰਿਓ, ਯਾਰ ਆਪਣੇ ਕੋਲ ਪਹੁੰਚ ਗਏ ਆ। ਹੈਂ, ਕਹਿੰਦੇ ਅਲਟੋ ਝੋਟੀ ਲਾ ਛੱਡੀ ਇੱਥੇ। ਨੂਰ ਖਲੋ ਜਾ, ਖਲੋ ਜਾ, ਖਲੋ ਜਾ, ਖਲੋ ਜਾ, ਕਾਹਲਾ ਨਾ ਪੈ। ਲਓ ਵੀ ਕਹਿੰਦੇ ਜੱਟ ਕੋਲ ਪਹੁੰਚ ਗਏ ਆ। ਲਓ ਵੀ ਮੇਰੇ ਵੀਰਿਓ, ਆਪਣੇ ਦਾ ਵੀ ਭਰਾ ਦੀ ਦੁਕਾਨ, ਕਰਿਆਨਾ ਸਟੋਰ।
ਆਓ ਜੀ ਆਓ, ਹੈਰੀ ਸੰਧੂ ਛੱਤੀ
ਹਾਲ ਚਾਲ ਚਾਲ ਬਾਅਦ 'ਚ
ਆ ਜਾ
ਪੀਰ।
ਪੁੱਛੀ, ਪਹਿਲੇ ਠੰਡਾ ਪੁੱਛ।
ਆ, ਠੰਡਾ ਠੰਡਾ ਕੱਢ ਯਾਰ, ਕੱਢ ਪੈ।
ਲਓ ਜੀ ਭਾਈ, ਤੁਹਾਡੀ ਫਰਿੱਜ ਵੀ ਚੱਕੋ ਜਿਹੜਾ ਮਰਜ਼ੀ
ਤੁਹਾਡੀ ਫਿਰ ਇੱਥੇ।
ਫਰਿੱਜ ਸਾਡੀ ਹੈ, ਠੰਡਾ ਨਹੀਂ ਮਿਲ ਸਕਦਾ।
ਹੋਰ ਫਿਰ ਝੋਟਿਆ ਵਾਹ ਵਾਹ ਹੈ।
ਵਧੀਆ। ਵਾਹ ਭਾਈ, ਤੁਸੀਂ ਦੱਸੋ।
ਕਰੋ ਗੱਲ, ਕਹਿੰਦੇ ਭਰਾ ਆਪਣਾ ਕਲਾਸਮੇਟ ਫੈਲੋ ਸਾਡਾ। ਤੇ ਕੀ ਬਣ ਗਿਆ ਲਾਲਾ?
ਹੈਂ, ਇਹ ਸੇਠ ਬਣ ਗਿਆ
ਕਲਾਸ ਫੈਲੋ।
ਸੇਠ
ਤਾਂ ਹੀ ਮੈਂ ਸੇਠ ਵੀ ਸੇਠਾਂ ਨਹੀਂ ਕਰ ਰਿਹਾ।
ਸਾਓ ਸਾਈ ਹੋਇਆ ਖੜਾ ਪਤੰਦਰ।
ਚੱਲ ਬਸ ਸਬਰ ਕਰ।
ਬਾਈ ਸਮਾਨ ਸਮੂਨ ਬਹੁਤ ਪਿਆ ਮਗਰ, ਗਡਾਊਨ ਬਹੁਤ ਤਗੜਾ। ਕਿਸੇ ਵੀ ਭਰਾ ਨੇ ਸੌਦਾ ਸੂਦਾ ਲੈਣਾ ਤੇ ਬਹੁਤ
ਸਭ ਦਾ ਪਤਾ ਲੈਣ ਲਈ ਸੰਪਰਕ ਕਰੋ।
ਕੀ ਕਰੋ?
ਲੋ ਪ੍ਰਾਈਸ ਤੇ ਡਿਸਕਾਊਂਟ ਵੀ ਦਿੱਤਾ ਜਾਊ, ਲੇਸ ਤੇ ਵੀ 10 ਰੁਪਏ ਦਾ।
ਸੰਪਰਕ।
ਬਾਕੀ ਲੈ।
ਬਿਲਕੁਲ, ਜਿਹੜਾ ਹੈਰੀ ਸੰਧੂ ਦੇ ਕਹਿਣ ਤੇ ਆਊਗਾ ਉਹਨੂੰ 50% ਆਫ,
ਕਰ ਗੱਲ ਨੂਰੀ,
ਜਿਹੜਾ ਨੂਰੀ ਤੇ ਆਊਗਾ ਉਹਨੂੰ 10%।
ਆਏ ਓਏ ਜਵਾ ਫਰੀ।
ਨੂਰੀ ਦੇ ਆਊਗਾ। ਚਲੋ ਬਾਈ ਬਹੁਤ ਵਧੀਆ ਯਾਰ। ਤੇ ਭਰਾ ਹੁਣ ਗੱਲਾਂ ਬਾਤਾਂ ਮਾਰਦੇ ਆ ਤੇ ਫਿਰ ਤੁਹਾਨੂੰ ਵਿਖਾਉਣੇ ਆ ਕਿ ਨਹੀਂ ਨਾ। ਤੇ ਵੀਰ ਭਰਾ ਨੇ ਵੀ ਚੈਨਲ ਸ਼ੁਰੂ ਕੀਤਾ ਹੁਣ।
ਬਿਲਕੁਲ ਬਾਈ।
ਆ ਗਿਆ ਕੰਮ ਤੇ ਕੰਮ ਕਰ ਵੇਖ ਲੈ।
ਕੋਈ ਗੱਲ ਨਹੀਂ ਬਾਈ, ਸਾਰਾ ਸਮਾਨ ਰੱਖਿਆ ਹੋਇਆ। ਤੇ ਹਾਂਜੀ ਨਾਬ ਜੀ,
ਨਹੀਂ ਬਣਾਈ।
ਆਏ ਹੋਏ ਸਕੋਰਪੀਓ ਕਾਲੇ ਰੰਗ ਦੀ। ਤੇ ਨਾ ਭਰਾ ਚੈਨਲ ਵੀ ਸ਼ੁਰੂ ਕੀਤਾ ਨਾ ਤੁਸੀਂ?
ਹਾਂਜੀ ਹਾਂਜੀ, ਪੋਜ਼ਿਟਿਵ ਬਾਈ 13 ਚੈਨਲ ਦਾ ਨਾਮ ਹੈ ਜੀ।
ਆਵਾਜ਼ ਨਹੀਂ, ਦੁਬਾਰਾ ਬੋਲੋ।
ਪੋਜ਼ਿਟਿਵ ਬਾਈ 13 ਚੈਨਲ ਦਾ।
ਪੋਸਤੀ,
ਹਾਂ, ਪੋਜ਼ਿਟਿਵ ਭਰਾਵਾ,
ਇਹ ਜੀ ਪੋਸਤੀ ਚੈਨਲ ਜੀ।
ਪੋਜ਼ਿਟਿਵ।
ਕਿਵੇਂ ਪੋਸਤੀ?
ਹਾਂਜੀ, ਪੋਜ਼ਿਟਿਵ।
ਪੋਸਤੀ ਤਾਂ ਪੋਜ਼ਿਟਿਵ, ਹਾਂ ਪੋਜ਼ਿਟਿਵ ਵਾਈਬ।
ਹਾਂ, ਪੋਜ਼ਿਟਿਵ ਬਾਈ 13।
ਤੇ ਕਰੋ ਚੈੱਕ ਮੁੰਡੇ ਨੂੰ ਤੇ ਲਾਈਕ ਸ਼ੇਅਰ ਕਰੋ ਯਾਰ, ਸਾਰੇ ਭਰਾ ਦੱਬ ਕੇ ਸਪੋਰਟ ਕਰੋ। ਅੱਜ ਵੀ ਕਹਿੰਦੇ ਵਲੌਗ ਬਣਾਉਣਾ ਮੁੰਡੇ ਨੇ।
ਆਹ ਮੈਂ ਦੁਕਾਨ ਤੇ ਰੱਖਿਓ।
ਹਾਂ
ਤੇ ਆਹ ਮੁੰਡਾ ਰੱਖਿਆ ਹੋਇਆ ਨਾਲ ਝੋਟੇ ਨੇ, ਆਪਦੇ ਵਰਗਾ ਝੋਟਾ।
ਲੱਤਾਂ ਘਟਾਉਣ ਦਾ ਤੂੰ
ਖਿੱਚ ਕੇ ਰੱਖੋ ਕੰਮ ਮਿੱਤਰੋ। ਤੇ ਠੀਕ ਹੈ ਨਵ ਜੱਟ ਸੰਗ ਦਾ ਐਉਂ ਵਲੌਗ ਬਣਾਉਂਦਾ ਹੈ, ਕਿਵੇਂ ਸਾਹ ਸਹੀ
ਸੰਗਦਾ ਜੇ ਯਾਰ।
ਯਾਰ, ਠੰਡਾ ਲਈ ਬਾਦਲ, ਠੰਡਾ ਲਈ, ਠੰਡਾ
ਹੋਇਆ ਖੜਾ ਹੈ। ਅੰਡਾ
ਡੰਡਾ।
ਨਾ ਵੀਰਾ ਹੀ ਊਂ ਚਲੇ ਜਾਂਦੇ ਆ।
ਲਿੰਕ ਕਲਿੱਕ ਕਰਦਾ ਹੁੰਦਾ
ਅੱਛਾ,
ਵਾਹ ਵੀ ਵਾਹ, ਉਹ ਬਸ ਕਰੋ, ਕਾਹਨੂੰ ਕਾਹਲੇ ਪੈਣ ਡੇ, ਚੱਲ ਜੇਗਾ ਕੰਮ।
ਉਹ ਦੂਜੀ ਜਗ੍ਹਾ ਤੇ ਆਉਂਦਾ।
ਹੈਰੀ ਭਾਣੇ ਚਲਾ ਦੇਣਾ ਕੰਮ ਤੁਹਾਡਾ, ਪਰਵਾਹ ਨਾ ਕਰੋ।
ਹੈਰੀ ਭਾ ਨਾਲ ਖੜਾ ਕੇ ਦੀ ਨਾਲ ਨੂਰ ਸੰਧੂ ਛੱਤੀ ਦੀ
ਹੈਂ? ਹਾਂ ਸਹੀ ਗੱਲ ਹੈ ਨਾ। ਕੋਈ ਟੇਸਟੀ ਟੂਸਟੀ ਫੜ ਨੂਰ, ਟੇਸਟੀ ਟੂਸਟੀ ਫੜ ਯਾਰ ਕੋਈ।
ਹਾਂਜੀ ਯਾਰ, ਫੜਾਏਗਾ ਅਗਲਾ, ਫੜਾਂਗਾ ਤੇ ਐਵੇਂ ਫੜ ਲਾ ਮੈਂ।
ਲਾ ਯਾਰ ਲੇਜ਼ ਲੂਜ ਦਾ ਪੈਕਟ ਲਾ ਯਾਰ।
ਫੜੀ ਆ ਫੜੀ।
ਇਹ ਅੱਖਾਂ ਤੇ ਫੜਾਈ ਜਾਂਦਾ ਯਾਰ, ਕੀ ਚੱਕਰ ਹੈ?
ਯਾਰ ਆਹ ਗੱਲ ਧੱਕਾ ਨਹੀਂ ਨਾ ਯਾਰ, ਸੱਦ ਕੇ ਦੁਕਾਨ ਤੇ ਕੋਈ ਯਾਰ ਆ ਕੀ ਠੰਡਾ ਫੜਾਤਾ ਗੱਲਾਂ।
ਕੀ ਗੱਲ ਹੋਈ ਯਾਰ? ਬਾਈ ਲਿਆਵਾਂਗੇ ਹੌਲੀ ਹੌਲੀ, ਸਰਵਿਸ ਸਾਡੀ ਥੋੜੀ ਸਲੋ ਹੈ, ਮੀਡੀਅਮ ਜੀ ਹੈ।
ਨਹੀਂ ਯਾਰ ਮਜ਼ਾਕ ਕਰਨ ਡਿਆ ਭਰਾ ਆਪਣਾ।
ਕਹਿੰਦੇ ਇਧਰ ਕਰੋ ਚੈੱਕ ਵੀਰ, ਲੈ ਉਹ ਗਿਰੀਆਂ ਹੀ ਕੱਢ ਖਾਂ ਮੂੰਗਫਲੀ ਵਾਲੀਆਂ, ਉਹ ਪਈਆਂ ਉੱਤੇ। ਆਹ ਯਾਰ ਇਹ ਕਿਹੜਾ ਕਿਹੜਾ ਨਹੀਂ ਮੇਰਾ ਨੂਰ।
ਇਹ ਨਾ ਜਾਓ ਜਾਓ, ਹੁਣ ਬੜਾ ਹੋ ਗਿਆ।
ਜਾਓ ਨੀ ਵੀਰ, ਆਈ ਤਾਂ ਆਏ ਪਹਿਲੀ ਰੀਆਂ
ਨਹੀਂ ਬਾਈ ਯਾਰ, ਭਰਾ ਮਸਾਂ ਦਾ ਆਏ ਨੇ, ਮਸਾਂ ਭਰਾ ਆਏ ਨੇ, ਮੈਂ ਥੋੜੀ ਕੱਢਾਂਗਾ ਯਾਰ, ਕਮਾਲ ਹੋ ਗਈ
ਯਾਰ।
ਐ ਥੋੜਾ ਕੱਢਾਂਗਾ, 10,000 ਚੇਪੀ ਲਾ ਕੇ ਕੱਢਾਂਗਾ।
ਲੋ ਮੇਰੇ ਵੀਰਿਓ, ਨਵ ਜੱਟ ਨੂੰ ਭਾਲਿਆ ਨਾਲ ਤੇ ਇਧਰ ਨੂਰ ਤੇ ਚੱਲੇ ਛਤਰੀ ਛੁਤਰੀ ਲਵਾ ਕੇ ਲਿਆਈਏ।
ਮੋਟਰਸਾਈਕਲ
ਮੇਰੇ ਵੀਰੋ, ਮਿਸਤਰੀ ਜੀ ਕੋਲ ਪਹੁੰਚ ਗਏ ਆ। ਕਰੋ ਚੈੱਕ, ਛਤਰੀ ਲਵਾਉਣੀ ਆ ਆਪਾਂ, ਬੰਪਰ ਦਾ ਬਣਾ ਕੇ ਨਹੀਂ ਦਿੰਦੇ ਪਏ।
ਬਾਈ। ਆਪਦਾ ਵਲੋਗ ਬਣਾ ਰਿਹਾ ਹੈ ਤੇ ਇਹਨਾਂ ਦਾ ਬਿਲਕੁਲ ਜੀ।
ਵਲੌਗਰ ਨੂੰ ਵਲੌਗਰ ਵੱਜਿਆ। ਨੂਰ ਓਏ, ਓਏ ਨੂਰੀ,
ਨੂਰੀ ਆਪਦੇ ਕੰਮਾਂ 'ਚ
ਵਲੌਗਰ ਨੂੰ ਵਲੌਗਰ ਵੱਜਣ ਡਿਆ ਜੀ।
ਬੱਚੋ ਬੱਚੋ
ਲਓ ਮੇਰੇ ਵੀਰਿਓ, ਕਰੋ ਗੱਲ। ਨਵੀਂ ਬੋਲਿਆ ਵੀ ਕਰ, ਕੱਲਾ ਵੀਡੀਓ ਔਨ ਕਰਕੇ ਨਾ ਬੈਠਾ ਰਹਿ ਜਾ।
ਬਾਈ ਜੀ ਬੋਲਣ ਦਾ ਮੌਕਾ ਨਹੀਂ ਦਿੰਦੇ ਪਏ ਬਾਈ ਜੀ।
ਖੱਚਾਂ ਨਾ ਮਾਰਿਆ ਕਰੋ ਓਏ ਜਾਰੀਆਂ।
ਸਹੀ ਗੱਲ ਆ ਯਾਰ।
ਹਾਂ
ਪੋਸਤੀ ਗਏ ਗਏ ਥੱਲੇ।
ਓ ਮਿੱਤਰੋ, ਸਾਰੇ ਵੀਰਾਂ ਭਰਾਵਾਂ ਦੀ ਡਿਮਾਂਡ ਤੇ ਕਹਿੰਦੇ
ਲੱਤੋ ਲੱਤੋ ਇਹਨੂੰ।
ਬਾਈ ਕੱਢ ਬਾਈ ਕੱਢ ਠੀਕ ਹੈ ਜੀ।
ਲਾਲ ਹੀ ਲਵਾਉਣੀ, ਮੈਂ ਤਾਂ ਆਖਿਆ ਚਿੱਟੀ ਲਵਾਈਏ ਛਤਰੀ। ਚਲੋ ਕੀ ਕਰ ਸਕਦੇ ਹੁਣ, ਕਿ ਨਹੀਂ ਬਈ?
ਸਾਰੇ ਉਧਰ ਵਲੋਗ ਬਣ ਬਾਈ, ਬਹੁਤ ਸੋਹਣੀ ਲੱਗੇਗੀ ਲਾਲ ਛਤਰੀ ਤੇ ਨੂਰ ਸੰਧੂ ਦੀ ਵੀ ਡਿਮਾਂਡ ਆ ਲਾਲ ਦੀ।
ਹਾਂਜੀ, ਤੇ ਨਵੀਂ ਆਂਦਾ ਵੀ ਰੰਗ ਮੈਂ ਕਰ ਦੂੰ।
ਸਾਰੇ ਭਰਾ ਹੀ ਆਂਦੇ ਯਾਰ ਲਾਲ ਲਵਾ। ਆ ਆਪਣੇ ਮਿਸਤਰੀ ਸਾਹਿਬ, ਮਿਸਤਰੀ ਜੀ ਠੀਕ ਠਾਕ? ਮਿਸਤਰੀ ਗੱਲ ਸੁਣੋ ਮੇਰੀ, ਪਹਿਲਾਂ ਆਪਣੀ ਲੋਕੇਸ਼ਨ ਦੱਸੋ ਜੀ।
ਮਿਸਤਰੀ ਸੰਗ ਜਾਂਦਾ।
ਇਹ ਜੈਨ ਕਲੋਨੀ, ਅਬੋਹਰ ਰੋਡ, ਰੋਇਲ ਹੋਟਲ ਦੇ ਬਿਲਕੁਲ ਸਾਹਮਣੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਮਿਸਤਰੀ ਕਾਹਦਾ ਕਾਹਦਾ ਕੰਮ ਹੈ ਜੀ ਆਪਣਾ?
ਆਪਣੇ ਕੋਲ ਫਾਈਬਰ ਛਤਰੀ, ਤੂੜੀ ਵਾਲੀ ਜਾਲੀ, ਸ਼ੋ ਪੱਤਰਾ ਤੇ ਘੋੜਾ ਬੰਪਰ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ। ਤੇ ਕੂਲਰਾਂ ਦਾ ਵੀ ਕੰਮ ਕਰ ਲਿਆ ਜੀ?
ਜ਼ਿਆਦਾ ਆਪਣੇ ਕੋਲ ਘੋੜਾ ਬੰਪਰ ਆ। ਕੂਲਰ ਆਪਣੇ ਕੋਲ ਪਿਛਲੇ ਸਾਲ ਦੇ ਪਏ ਆ 12-13 ਪੀਸ, ਆਏ ਰੇਟ ਤੇ ਹੀ ਦੇ ਦਾਂਗੇ, ਜੋ ਰੇਟ ਆਏ।
ਅੱਛਾ, ਠੀਕ ਹੈ ਜੀ, ਓਕੇ ਮਿਸਤਰੀ ਜੀ। ਤੇ ਸਾਰੇ ਭਰਾ ਕੰਟੈਕਟ ਕਰੋ ਜਿਹੜੇ ਨੇੜੇ ਦੇ ਨੇ। ਤੇ ਬਾਕੀ ਆਹ ਭਰਾ ਤਾਂ ਪਹੁੰਚ ਚੁੱਕੇ।
ਬਿਲਕੁਲ ਜੀ।
ਮਿਸਤਰੀ ਹੁਣੀ ਮਾਰ ਰਹੇ ਨੇ ਸੁਰਾਖ ਤੇ ਫਿਰ ਕਰਨਾ ਜੇ ਰੰਗ, ਫਿਰ ਕਰ ਦਿਆਂਗੇ ਫਿੱਟ। ਤੇ ਆਪਸ 'ਚ ਹੀ ਭਿੜਨ ਡਏ ਨੇ ਦੋਵੇਂ। ਨਵ ਵਲੌਗ ਨਹੀਂ ਬਣਦਾ ਪਿਆ,
ਬਣਾਈ ਜਾਂਦਾ ਬਾਈ, ਉਹ ਖੱਚਾ ਮਾਰੀ ਜਾਂਦਾ ਵਿੱਚ।
ਖੱਚਾਂ ਤੂੰ ਮਾਰਦੇ ਨੇ, ਮਾਰ ਖੱਚ ਇਹਦੇ ਤੇ।
ਹਾਂਜੀ ਮੇਰੇ ਵੀਰੋ, ਛਤਰੀ ਹੋ ਗਈ ਸਿਲੈਕਟ, ਉਹ ਛਤਰੀ ਪਈ ਹੈ ਜੀ ਤੇ ਲਾਲ ਰੰਗ ਕਰਾ ਦੇਣਾ ਆਪਾਂ।
ਵੇਖੋ ਜੀ ਨਵੇਂ ਵਲੌਗਰ ਸਟਾਰਟਿੰਗ ਕਰਦੇ।
ਸਾਰਾ ਤੱਕ
ਨਾ ਵੀਰ ਨਹੀਂ ਫਿਰ।
ਓਏ ਨਾ ਇਹਨੇ ਡਿੱਗ ਪੈਣਾ, ਲੱਤਾਂ ਨਹੀਂ ਲੱਗਣੀਆਂ ਦੀਆਂ। ਐਵੇਂ ਯਾਰ ਨਾਲ ਲਿਆਂਦਾ ਬੰਦਾ, ਨੁਕਸਾਨ ਥੋੜੀ ਕਰਨਾ।
$5 ਪੂਰੇ ਫੋਨ ਪਿੱਛੇ।
ਤੇ ਵੀਰੇ ਰੰਗ ਕਰ ਰਹੇ ਨੇ ਮਿਸਤਰੀ, ਛਤਰੀ ਕਰਾ ਦੀ ਲਾਲ ਰੰਗ ਤੇ ਠੀਕ ਆ ਯਾਰ, ਕੋਈ ਨਹੀਂ। ਜਿਵੇਂ ਇਹ ਕਰਾ ਕਾਲੀ ਕਰੀ ਜਾਂਦੇ ਨੇ, ਉੱਤੋਂ ਵਿੱਚੋਂ ਕੀਤੀ, ਬਾਹਰੋਂ ਕਰ ਦੇਣਗੇ ਲਾਲ ਰੰਗ।
ਪਾਇਆ ਕਰ ਵਲੌਗ 'ਚ।
ਉਹ ਇਹਦਾ ਪਤਾ ਨਹੀਂ ਲੱਗਦਾ ਪਿਆ, ਗੁੱਥੀ ਹੋ ਗਈ।
ਕਾਹਦੀ ਮਿਸਤਰੀ? ਛਤਰੀ ਕਿਵੇਂ ਤਾਂਹ ਨੂੰ ਚੱਕੀ ਗਈ ਅੱਗੋਂ? ਓਕੇ ਜੀ, ਓਕੇ। ਨੂਰ, ਐ ਨਾ ਰੌਲਾ ਪਾਇਆ ਕਰ।
ਬਈ ਮੈਂ ਤਾਂ ਕੁਛ ਕਿਹਾ ਹੀ ਨਹੀਂ।
ਹਾਂ, ਤਾਂ ਜੀ ਕਿਵੇਂ ਚੱਕੀ ਗਈ ਆਖਿਆ ਨਾ ਇਹਨੇ।
ਮੈਂ ਤੈਨੂੰ ਪੁੱਛਿਆ, ਮੈਂ ਤੈਨੂੰ ਪੁੱਛਿਆ, ਮੈਂ ਮਿਸਤਰੀ ਨੂੰ ਨਹੀਂ ਪੁੱਛਿਆ, ਤੈਨੂੰ ਪੁੱਛਿਆ।
ਹਾਂ, ਐਵੇਂ ਤੈਨੂੰ ਪੁੱਛਿਆ, ਤੈਨੂੰ ਪੁੱਛਿਆ। ਹਾਂ। ਲੋ ਮਿੱਤਰੋ, ਛਤਰੀ ਗਈ ਲੱਗ ਤੇ ਹੁਣ ਰਹਿ ਗਈਆਂ ਲਾਈਟਾਂ ਲੂਟਾਂ ਤੇ ਆ ਬੰਪਰ ਵੀ ਆਪਾਂ ਕਰਾਉਣੇ ਆ ਫਿੱਟ।
ਨਵੀਂ ਦੀ ਲੋਕੇਸ਼ਨ ਹੈ। ਕਿਵੇਂ ਲੱਗ ਰਹੀ ਨਵੀਂ ਛਤਰੀ?
ਬਹੁਤ ਵਧੀਆ ਜੀ,
ਬਹੁਤ ਵਧੀਆ, ਬਹੁਤ ਵਧੀਆ,
ਬਹੁਤ ਵਧੀਆ।
ਇੱਕ ਨੰਬਰ।
ਉਹਨੇ ਪੁੱਛਿਆ ਤੇਥੋਂ?
ਮਿੱਤਰੋ, ਬੰਪਰ ਮਿਸਤਰੀ ਕੋਲ ਬਣਿਆ ਪਿਆ ਤੇ ਇਹਨਾਂ ਨੂੰ ਕਿਹਾ ਸੀ, ਇੱਕ ਤਾਂ ਸੈੱਟ ਨਹੀਂ ਆਇਆ, ਇੱਕ ਹੋਰ ਆਇਆ। ਬੰਪਰ ਲਾ ਕੇ ਵੇਹਣੇ ਆ, ਜੇ ਤਾਂ ਆਉਂਦੀ ਸੈਟਿੰਗ ਠੀਕ ਆ, ਨਹੀਂ ਤਾਂ ਫਿਰ ਆਪਾਂ ਨੂੰ ਫਤਿਹਗੜ੍ਹ ਸਾਹਿਬ ਬੰਪਰ ਲੈ ਕੇ ਆਉਣਾ ਪੈਣਾ ਰੇਹਾਲ ਵਾਲਿਆਂ ਤੋਂ। ਤੇ ਜਗਨੂਰ ਤਾਂ ਦਾ ਚੱਲੀਏ ਆਪਾਂ ਟਾਈਮ ਕੱਢ ਕੇ, ਕਿ ਨਹੀਂ ਨੂਰ ਓਏ?
ਸਹੀ, ਹਾਂ ਬਿਲਕੁਲ
ਹੈ ਉੱਥੇ ਬੰਪਰ ਲੈਣ ਫਤਿਹਗੜ੍ਹ ਸਾਹਿਬ। ਤੇ ਇੱਕ ਰਾ ਵੇਹਣੇ ਆਪਾਂ ਹਨਾ। ਉਹ ਮਿੱਤਰੋ, ਬੰਪਰ ਵੀ ਆ ਗਿਆ ਸੈੱਟ ਤੇ ਕਰੂ ਬਾਈ ਪੇਂਟ ਤੇ ਲਾਉਣੇ ਪੇਂਟ ਕਰਕੇ ਇਹਨੂੰ ਵੀ। ਲੋ ਮੇਰੇ ਵੀਰੋ, ਪੱਟੀਆਂ ਵੱਜੀ ਜਾਂਦੀਆਂ ਪੱਟੀਆਂ।
ਦੁੱਧ ਨਹੀਂ ਲਿਆ?
ਨੂਰ ਹੁਣੀ ਗੇੜੀਆਂ ਕੱਢ ਰਹੇ ਨੇ।
ਚੱਲ ਮੈਂ ਲਿਆਉਣਾ ਚਾਹ ਪਾ। ਹਾਂ ਬਈ, ਚਿੱਟਾ ਨਹੀਂ, ਚਿੱਟਾ ਲਿਆਵਾਂ ਮੈਂ। ਆ ਬਹੁਤਾ ਰੇਕ।
ਆ ਮਿੱਤਰੋ, ਬੰਪਰ ਗਿਆ ਲੱਗ ਤੇ ਰਿਲੇ ਰਹਿ ਗਈ ਸੀਗੀ, ਮੈਂ ਕਿਹਾ ਚਲੋ ਲਵਾ ਦਈਏ। ਕੰਮ ਹੋ ਗਿਆ ਆਲ ਡਨ। ਹਾਂ ਵੀ ਨੂਰ, ਠੀਕ ਹੈ ਕੰਮ? ਥੱਕ ਗਿਆ ਨਾ ਅੱਜ ਤਾਂ। ਮਿੱਤਰੋ, ਕੰਮ ਆਪਣਾ ਨਿਬੜ ਗਿਆ ਤੇ ਹਨੇਰਾ ਕਾਫੀ ਹੋ ਗਿਆ ਤੇ ਨੂਰ ਕਹਿੰਦਾ ਗਲ ਪੈਣ ਡਿਆ ਮੇਰੇ। ਤੇ ਚਲੋ ਮਿੱਤਰੋ, ਮਜਬੂਰੀ ਸੀ ਆਪਣੀ ਵੀ, ਆਪਣਾ ਕਿਹੜਾ ਰੋਜ਼ ਰੋਜ਼ ਗੇੜਾ ਲੱਗਣਾ ਹੈ ਕਿ ਨਹੀਂ ਨੂਰ?
ਸਹੀ ਗੱਲ।
ਤੇ ਬਾਹਰਲਾ ਸਟੈਂਡ ਕੀ ਕਰਾਂ, ਕਿਉਂ ਕਰੋ ਗੱਲ ਮਿੱਤਰੋ, ਬਾਹਰ ਬੂਰ ਲਾਈਟਾਂ ਤੇ ਛਤਰੀਆਂ ਛੁਤਰੀਆਂ ਬੰਪਰ ਬੰਪਰ ਕਹਿੰਦੇ ਲਵਾ ਦੇ ਨੇ ਅੱਜ। ਤੇ ਆਹ ਵਲੌਗ ਦੀ ਆਪਾਂ ਕਰਦੇ ਹਾਂ ਸਮਾਪਤੀ, ਅੱਜ ਬਹੁਤ ਹੋ ਗਿਆ। ਹੁਣ ਬਾਬਿਆਂ ਕੋਲੋਂ ਟਰਾਲੀ ਪਾਉਣੀ ਚੱਲ ਕੇ, ਘਰੋਂ ਵੀ ਫੋਨ ਤੇ ਫੋਨ ਆਈ ਜਾਂਦੇ ਤੇ ਚੱਲ ਦਿਓ, ਸਵੇਰੇ ਮਿਲਦੇ ਹਾਂ ਆਪਾਂ।
ਚੰਗਾ ਜੀ, ਬਹੁਤ ਚੰਗਾ ਚੰਗਾ ਚੰਗਾ।
ਓਕੇ ਜੀ, ਬਹੁਤ। <laughs>